ਡਿਸਟ੍ਰਿਕਟ ਹਸ਼ਰਪੁਰ ਦੇ ਵਿੱਚ ਕੁਝ ਦਿਨ ਪਹਿਲਾਂ 21 ਤਰੀਕ ਨੂੰ ਦੋ ਲੇਡੀਆਂ ਜਿਹੜੀਆਂ ਹਸਪੀਟਲ ਤੋਂ ਦਵਾਈ ਲੈ ਕੇ ਬਾਹਰ ਨਿਕਲ ਰਹੀਆਂ ਸੀਗੀਆਂ ਔਰ ਤੁਸੀਂ ਉਹਦੀ ਵੀਡੀਓ ਦੇਖੀ ਹੋਣੀ ਕਾਫੀ ਵਾਇਰਲ ਹੋਈ ਸੀਗੀ ਤਿੰਨ ਨੌਜਵਾਨਾਂ ਨੇ ਉਹਨਾਂ ਤੋਂ ਪਰਸ ਖੋਲਿਆ ਸੀਗਾ ਔਰ ਉਹਨੂੰ ਐਸਐਸਪੀ ਸਾਹਿਬ ਵੱਲੋਂ ਬੜੀ ਗੰਭੀਰਤਾ ਨਾਲ ਲਿਆ ਗਿਆ ਉਹ ਸਨੇਚਿੰਗ ਨੂੰ ਔਰ ਅਸੀਂ ਤਿੰਨ ਦੇ ਤਿੰਨ ਬੰਦੇ ਹੀ ਇਹ ਰਾਉਂਡ ਆਪ ਕੀਤਾ ਹੈ ਜਿਹੜੇ ਕਿ ਜਿਨ੍ਹਾਂ ਨੇ ਦੋ ਵਾਰ ਦਾ ਤਾਂ ਹੁਣ ਤੱਕ ਸਾਡੀਆਂ ਜਿਹੜੀਆਂ ਜਿਹੜਾ ਇਹਨਾਂ ਕੋਲ ਮੋਟਰਸਾਈਕਲ ਸੀਗਾ ਉਹ ਦਸਹਿਰਾ ਗਰਾਉਂਡ ਤੋਂ ਇਹਨਾਂ ਨੇ ਚੋਰੀ ਕੀਤਾ ਸੀਗਾ ਹੋਰ ਕਬਰ ਹੋਇਆ ਉਹਦਾ ਮਗਦਮਾ ਵਕਤ ਦਰਜ ਕੀਤਾ ਔਰ ਸਨੇਚਿੰਗ ਇਹਨਾਂ ਨੇ ਉਸੇ ਮੋਟਰਸਾਈਕਲ ਤੇ ਕੀਤੀ ਸੀ ਉਹ ਵੀ ਰਿਕਵਰ ਕਰ ਲਿਆ ਹੈ ਔਰ ਤਿੰਨੇ ਹੀ ਦੋਚੀ ਜਿਹੜੇ ਹੈਗੇ ਆ ਉਸ ਵਾਰ ਦਾ ਜਿੱਥੇ ਤੁਸੀਂ ਸੀਸੀਟੀਵੀ ਇੱਕ ਕਾਫੀ ਤੁਸੀਂ ਦੇਖਿਆ ਹੋਣਾ ਬਣੀਆਂ ਹੋਈਆਂ ਵੀਡੀਓ ਉਹ ਵਾਇਰਲ ਹੋਈਆਂ ਸੀਗੇ ਉਹ ਤਿੰਨੇ ਹੀ ਦੋਸ਼ੀ ਫੜਲੇ ਹੈਗੇ ਔਰ ਫਰਦਰ ਸਾਡੇ ਕੋਲ ਡਿਮਾਂਡ ਤੇ ਹੈਗੇ ਆ ਔਰ ਦੋ ਤਾਂ ਹੈਗੇ ਆ ਭਾਦਰਪੁਰ ਮੱਲਾ ਹੈਗਾ ਠਠਿਆਲਾ ਮੱਲਾ ਉੱਥੋਂ ਦੇ ਆ ਇੱਕ ਹੈਗਾ ਹਰਦੋਖਾਨਪੁਰ ਦਾ ਇਹਨਾਂ ਦੇ ਨਾਮ ਸ਼ਿਵਮ, ਕ੍ਰਿਸ਼ਨ ਤੇ ਰਾਹੁਲ ਜਿਹੜਾ ਸ਼ਿਵਮ ਆ ਤੇ ਕ੍ਰਿਸ਼ਨ ਹੈਗਾ ਇਹਨਾਂ ਤੇ ਪਹਿਲਾਂ ਵੀ ਐਫਆਈਆਰ ਰਿਜ਼ਰਵ ਹੈਗੀਆਂ ਔਰ ਇਹਨੀਆਂ ਫਰਦਰ ਹਲੇ ਕਿ ਹੁਣੀ ਕੱਲ ਹੀ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਔਰ ਉਹਦੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਹੋਰ ਹੀ ਨਹੀਂ ਕਿਹੜੀਆਂ ਕਰੀਆਂ ਵਾਰਦਾਤਾਂ ਕਿ ਇਹਨਾਂ ਕੋਲ ਲੈਫਟਨ ਵੀ ਵਰਤਦੇ ਸੀ ਯੂਜ਼ ਕਰਦੇ ਸੀ ਨਾਲ ਇੱਕ ਬੰਦੇ ਨੇ ਕਿੱਦਾਂ ਕਰਦੇ ਸੀ ਜੰਗਲ ਬੀਸਿਕਲੀ ਸੌਫਟ ਕਾਰਨਰ ਯੂਜ਼ ਕਰਦੇ ਸੀ ਇਹ ਜਾਂਦੇ ਜਾਂਦੇ ਹੀ ਸਨੇਚਿੰਗ ਕਰਦੇ ਸੀਗੇ ਪਰ ਆਪਣੇ ਲਈ ਛੋਟਾ ਮੋਟਾ ਰॉड ਰੂਟ ਜਾਂ ਇਹੋ ਜਿਹਾ ਵੈਪਨ ਹੀ ਹੁੰਦਾ ਸੀ ਇਹਨਾਂ ਕੋਲ ਦੂਜਾ ਕੋ ਮਾਰੂ ਹਥਿਆਰ ਕਹ ਲਈਏ ਉਹ ਨਹੀਂ ਹੁੰਦਾ ਸੀਗਾ ਔਰ ਮੇਨ ਜਿਹੜਾ ਇਹਨਾਂ ਦਾ ਰੀਜ਼ਨ ਹੈਗਾ ਇਹ ਐਡਿਕਟ ਹੈਗੇ ਆ ਉਹਦੀ ਪੂਰਤੀ ਲਈ ਹੀ ਇਹ ਆਪਣੀਆਂ ਸਨੇਚਿੰਗਸ ਕਰਦੇ ਸੀ ਸਰ ਇਹਨਾਂ ਨੂੰ ਹੋਰ ਕੀ ਕੇਸ ਹੈ ਕਹਿੰਦੇ ਕਿ ਹੋਰ ਖਤਾਵਾ ਨਹੀਂ ਇੱਕ ਤਾਂ ਐਨਡੀ ਦੇ ਹੈਗੇ ਆ ਚੋਰੀ ਦੇ ਹੈਗੇ ਆ 379 ਬੀ ਦਾ ਪਹਿਲਾ ਵੀ ਪਰਚਾ ਹੈਗਾ ਇੱਕ 636 ਦਾ ਹੈਗਾ ਇੱਕ ਤੇ 360 ਪਰਚੇ ਦਰਜ ਹੈਗੇ ਆ ਜਿਹੜੇ ਟ੍ਰੇਸ ਹੋਏ ਉਹਨਾਂ ਦੇ ਇਹ ਨਹੀਂ ਉਹਦੇ 'ਚ ਹੁਣ ਆਪਾਂ ਰਿਮਾਂਡ ਲਿਆ ਹੱਲੇ ਨਹੀਂ ਇੰਟਰੋਗੇਸ਼ਨ ਕਰਾਂਗੇ ਕਿਸ ਤਰ੍ਹਾਂ ਦੋ ਦਿਨ ਤੋਂ ਰੋਕਾਉ ਕਰਾ ਬਰਾਮਾ ਹੋਇਆ ਹਾਲੇ ਰਿਮਾਂਡ ਤੇ ਤੁਹਾਨੂੰ ਕਹਿੰਦੇ ਅੱਜ ਹੀ ਰਿਮਾਂਡ ਲਿਆ ਆ ਕਰਾਂਗੇ ਕਿ ਕਿੱਥੇ ਤੇ ਰਕਬਰੀਆਂ ਜਿੱਥੇ ਜੇ ਨੇ ਸੇਲ ਕਰਦੇ ਆ ਉਹ ਸਾਰਾ ਇਹੀ ਗੋ ਥਰੂ ਹੋਵਾਂਗੇ ਔਰ ਜਿੰਨੇ ਵੀ ਅੱਗੇ ਚੇਨ ਚ ਬੰਦੇ ਆਉਣਗੇ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਸਰ ਕਿੰਨੀ ਉਮਰ ਕਿੰਨੀ ਕਾਇਨਾਤ ਤੁਸੀਂ ਦੇਖ ਹੀ ਲਿਆ 23 24 25 ਸਾਲ ਦੀ ਏਜ ਆ ਇਹਨਾਂ ਸਾਰੇ ਯੂਥ ਆ ਜੰਗ ਹੈਗੇ ਆ ਸਹੀ ਹੈ ਰੈਟ ਤੋਂ ਮੈਂ ਕਹਿ ਦਿੱਤਾ ਉਹ ਜਿਹੜੇ ਜਿਹੜੇ ਏਰੀਆ 'ਚ ਜਿਆਦਾ ਦਾ ਬੋਲਦਾ ਸ਼ਹਿਰ ਦਾ ਏਰੀਆ ਸੀ ਜਿਹੜਾ ਮਾਡਲ ਟਾਊਨ ਹੋ ਗਿਆ ਸ਼ਹਿਰ ਦਾ ਏਰੀਆ ਹੋ ਗਿਆ ਇਹਨੂੰ ਹੀ ਜਿਆਦਾ ਇਹ ਟਾਰਗੇਟ ਲੇਡੀਜ਼ ਨੂੰ ਜਿਆਦਾ ਟਾਰਗੇਟ ਕਰਦੇ ਸੀ ਤੇ ਬਰੰਮ ਜੀ ਕਿੰਨੀ ਕਹੋਗੇ ਸਰ ਡਿਮਾਂਡ ਹੱਲੇ ਆਪਾਂ ਲਿਆ ਹੈਗਾ ਪਰ ਕਿੱਥੇ ਨਹੀਂ ਰਿਟਿਆ ਕੀ ਕੀਤਾ ਉਹ ਸਾਰਾ ਹੱਲੇ ਫਰਦਰ ਇਨਵੈਸਟੀਗੇਸ਼ਨ ਚ ਪੂਰਾ